ਆ ਜਾ। ਦੂਜਾ ਲਾ ਦਾਂ, ਯੈਲੋ ਰੁਮਾਲ ਲਾ ਦਾਂ?
ਨੋ।
ਲਵਾ ਲਾ।
ਨਹੀਂ, ਵਧੀਆ ਲੱਗਦਾ।
ਸੋਹਣਾ ਲੱਗੂਗਾ ਵੀ।
ਇੱਕ ਵਾਰ ਲਾ ਕੇ ਦੇਖ ਲੈਣਾ।
ਨਹੀਂ, ਸੋਹਣਾ ਲੱਗੂਗਾ, ਸੱਚੀ ਕਹਿੰਦੀ ਆ।
ਇੱਕ ਵਾਰ ਲਾ ਕੇ ਦੇਖ ਲੈਣਾ।
ਹਾਂ।
ਨੀਲਾ ਲਾ ਦੋ, ਨੀਲਾ।
ਨੀਲਾ ਤਾਂ ਰੋਜ਼ ਹੀ ਲਾਉਂਦਾ ਗਾ ਇਹ। ਨਾ ਹਟ ਜਾ, ਟੇਬਲ ਹਿਲਦਾ ਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਅਸੀਂ ਵੀ ਠੀਕ ਹਾਂ। ਟਾਈਮ ਹੋ ਗਿਆ ਦੁਪਹਿਰ ਦਾ, 4-5 ਵੱਜਣ ਵਾਲੇ ਨੇਗੇ, 4:30 ਹੋ ਗਏ। ਮੈਂ ਵਾਲ ਉੱਪਰ ਨੂੰ ਕਰਦਾ ਪਹਿਲਾਂ ਕੰਘੇ ਨਾਲ। ਕੰਘਾ ਫੜਾ ਚੱਕ ਕੇ ਉੱਥੋਂ। ਹਾਂ। ਚਾਹ ਪੀਣੀ?
ਚਾਹ ਦੇ ਦੋ। ਉਹ ਮੈਥੋਂ ਦੁਖਦਾ, ਪਤਾ ਨਹੀਂ ਸਕੂਲ ਦਾ ਕੀ ਹੋ ਗਿਆ।
ਸੱਟ ਵੱਜੀ ਸੀ, ਡਿੱਗਿਆ ਗਾ?
ਨਹੀਂ। ਮੰਮਾ। ਅੱਜ 6 ਵਜੇ ਆਉਂਗਾ ਮੈਂ। ਠੀਕ ਆ? ਹੈਂ?
6 ਵਜੇ ਕਰਨਾ ਵਾ।
ਨਹੀਂ, ਕੰਮ ਤਾਂ ਥੋੜਾ ਜਿਹਾ ਮਿਲਿਆ। ਮੈਂ ਤਾਂ ਉਹ ਵੀ ਕਰਾਉਂਦੇ ਰਹਿੰਦੇ ਆ ਜਿਹੜੇ ਕੀਤੇ ਹੋਏ ਆ।
ਕੋਈ ਗੱਲ ਨਹੀਂ, ਫਿਰ ਵਧੀਆ ਰਿਪੀਟ ਹੋ ਜਾਂਦੇ ਨੇਗੇ।
ਫਿਰ ਵੱਧ ਟਾਈਮ ਲੱਗ ਜਾਂਦਾ ਮੈਨੂੰ।
ਹਟ ਜਾ, ਚੁੰਨੀ ਕਾਹਤੋਂ ਮੇਰੀ ਖਿੱਚੀ ਜਾਂਦਾ? ਅਮਨ, ਚਾਹ ਪੀ ਲੈ ਜਾ ਕੇ, ਪਈ ਹੈ ਥੋੜੀ ਜਿਹੀ। ਹਟ ਜਾ, ਉਧਰ ਉਧਰ ਨੂੰ ਹੋਈ ਜਾਣਾ, ਉਰੇ ਨੂੰ।
ਤੁਮ ਤੁਮ ਸੋਹਣਾ ਲੱਗਦਾ ਕੀ ਆ?
ਸੋਹਣਾ ਲੱਗਦਾ। ਉਹ ਉੱਪਰੋਂ ਰੁਮਾਲ ਲੋਟ ਕਰ ਲਿਆ ਇੱਕ ਪਾਸੇ। ਲਓ ਜੀ, ਹੁਣ ਮੈਂ ਲੱਗੀ ਆਂ ਆਪਦਾ ਸੂਟ ਕਟਿੰਗ ਕਰਨ ਤੇ ਆਪਾਂ ਜਾਣਾ ਕਿਤੇ, ਜਾਣ ਦੀ ਆਪਾਂ ਕਰਦੇ ਆਂ ਤਿਆਰੀ।
ਕਿੱਥੇ?
ਤੇ ਤੁਸੀਂ ਗੈਸ ਲਾਇਓ ਵੀ ਆਪਾਂ ਕਿੱਥੇ ਜਾਣਾ।
ਮੈਨੂੰ ਵੀ ਦੱਸੋ, ਮੈਨੂੰ ਤਾਂ ਦੱਸ ਦੋ।
ਕੋਈ ਨਾ, ਤੈਨੂੰ ਵੀ ਦੱਸ ਦਾਂਗੇ ਫਿਰ। ਮੈਂ ਕੱਲ੍ਹ ਚਾਰ ਪੰਜ ਸੂਟ ਕੱਢ ਕੇ ਰੱਖ ਲਏ, ਉਧਰ ਸਾਰੇ ਖਿਲਾਰਾ ਪਾਇਆ ਪਿਆ। ਮਹਿਰੂਨ ਸੂਟ ਕੱਢ ਕੇ ਰੱਖ ਲਿਆ ਇੱਕ, ਜਿਹੜਾ ਮੈਂ ਹੁਣ ਆਹ ਕਟਿੰਗ ਕਰ ਰਹੀ ਹੈਗੀ, ਇਹ ਵੀ ਕੱਢ ਕੇ ਰੱਖ ਲਿਆ। ਇਹ ਤਾਂ ਮੈਨੂੰ ਸਿਲੈਕਟ ਹੀ ਸੀਗਾ ਪਹਿਲਾਂ, ਮੈਨੂੰ ਐਂ ਸੀ ਵੀ ਚਲੋ ਲਾਈਨਿੰਗ ਲਾਈਏ ਜਾਂ ਨਾ ਲਾਈਏ, ਥੋੜ੍ਹਾ ਜਿਹਾ ਇਸ ਕਰਕੇ ਸੀ ਵੀ ਜਲਦੀ ਬਣ ਜੇ। ਤੇ ਇੱਕ ਇਹਦੇ ਨਾਲ ਦੁਪੱਟਾ ਡਾਈ ਕਰਾਉਣਾ ਸੀ। ਇੱਕ ਮੈਂ ਬਲੈਕ ਕੱਢ ਕੇ ਰੱਖ ਲਿਆ, ਇੱਕ ਗ੍ਰੇ ਕਲਰ ਦਾ ਕੱਢ ਕੇ ਰੱਖ ਲਿਆ। ਤੇ ਸਾਰੇ ਉਹ ਬਾਅਦ ਚੋਂ ਦੇਖ ਕੇ ਰਿਜੈਕਟ ਕਰਕੇ ਫੇਰ ਇਹੀ ਆਪਾਂ ਸਿਲੈਕਟ ਕੀਤਾ। ਦੱਸੋ, ਮੇਰਾ ਸੂਟ ਸੋਹਣਾ ਗਾ?
ਇਹਦੇ ਸਲੀਪਰ ਪਾ ਲਿਆ ਅੱਜ।
ਕਿਹੜੇ ਸਲੀਪਰ?
ਉਹ ਦੂਜੇ ਦੇ ਉੱਤੇ ਪਏ ਆ।
ਸੈਂਡਲ?
ਹਾਂ।
ਪਾ ਲੈ।
ਕਿਹਦੇ?
ਤੇਰੇ।
ਮੇਰੇ ਮੁੰਡੇ।
ਨਹੀਂ, ਸੈਂਡਲ ਪਾ ਲਾ, ਸੈਂਡਲ ਆਏ ਤਾਂ ਹੈਗੇ ਨੇ ਤੇਰੇ।
ਉਹ ਸੈਂਡਲ ਨਹੀਂ ਪਾਉਣੇ ਯਾਰ, ਵਧੀਆ ਨਹੀਂ ਲੱਗਦੇ।
ਨਾ, ਵਧੀਆ ਨਾ। ਟੇਬਲ ਕਿਉਂ ਖੜਕਾਈ ਜਾਨਾ? ਹਟ ਜਾ।
ਨਾ ਆ ਮਨੀ, ਚਾਰਜ ਨਹੀਂ ਹੈਗਾ ਫੋਨ। ਇਹ ਕਿਹੜਾ ਤੂੰ ਨਾਲ ਲੈ ਕੇ ਜਾਣਾ, ਪਿਆ ਰਹਿਣ ਦੇ।
ਨਾਲ ਲੈ ਕੇ ਸਿੱਧਾ ਲੱਭ ਕੇ ਦਿੱਤਾ ਸੀ ਚਾਰਜਰ।
ਪਤਾ ਨਹੀਂ, ਫਿਰ ਲਾ ਲਾ ਉੱਥੋਂ ਦੇਖ ਕੇ।
ਤੁਹਾਡੇ ਫੋਨ ਦਾ ਹੋਊ।
ਕੋਈ ਨਾ। ਮੇਰਾ ਸੂਟ ਹਮੇਸ਼ਾ ਹੀ ਟਾਈਮ ਤੇ ਬਣਦਾ ਹੁੰਦਾ ਗਾ। ਪਹਿਲਾਂ ਇਹਨਾਂ ਨੇ ਦੁਪੱਟੇ ਡਾਈ ਕਰਾ ਕੇ ਲਿਆਂਦੇ, ਲੈਸਾਂ ਲਿਆਂਦੀਆਂ ਚੁੰਨੀਆਂ ਦੇ ਨਾਲ ਦੀਆਂ, ਤੇ ਹੁਣ ਇਹਦੀ ਵਾਰੀ ਆਈ ਆ। ਤੇ ਹੁਣ ਆਪਾਂ ਲੱਗੇ ਆਂ ਕਟਿੰਗ ਕਰਨ। ਜਿੱਥੇ ਆਪਾਂ ਜਾਣਾ ਉਧਰੋਂ ਹੀ ਫੋਨ।
ਸਾਰੇ ਸੂਟ ਵੱਡੇ ਗਏ ਸੀਗੇ।
ਹੋਰ
ਆਪਣੇ।
ਆ ਕਿੱਧਰੋਂ ਆ ਗਈ?
ਭਾਈ ਮੈਂ ਉੱਥੇ ਖੜ ਸਾਹਮਣੇ ਉੱਥੇ ਦੁਕਾਨ ਤੇ ਖੜੀ ਆ, ਮੈਂ ਤਾਂ ਹੀ ਮੁੜ ਕੇ ਆਇਆ। ਆ ਜਾ ਤੂੰ ਫਿਰ ਬਾਹਰ ਜਾ, ਜਾਂ ਫਿਰ ਨਾਲ ਚੱਲ ਜੇ, ਨਹੀਂ ਨਹੀਂ।
ਸਲਵਾਰਾਂ ਪਹਿਲਾਂ ਸਲਵਾਰਾਂ ਫੜ ਕੇ ਲਿਆਉਣੀਆਂ ਸੀ, ਉਹਦੇ ਨਾਲ ਪਤਾ ਲੱਗੂਗਾ ਅਸਲ 'ਚ।
ਹਾਂ, ਦੇਖ।
ਨਹੀਂ, ਸਲਵਾਰਾਂ ਫੜ ਕੇ।
ਦੇਖ ਦੇਖ।
ਸਲਵਾਰਾਂ ਫੜ ਕੇ ਲਿਆਉਣਾ।
ਕਰਦੀ ਮੈਂ।
ਉਹ ਐਂ ਤਾਂ ਹੁਣ ਜਿਹੜੀ ਵਿੱਚ ਨਿੱਕੀ ਜਿਹੀ ਬੂਟੀ ਹੈਗੀ, ਉਹ ਉਹਦੇ ਨਾਲ ਮੈਚ ਕਰਦੀ ਹੈਗੀ। ਸਲਵਾਰਾਂ ਫੜ ਕੇ ਲਿਆਓ ਅਸਲ 'ਚ, ਉਹਦੇ ਨਾਲ ਪਤਾ ਲੱਗੂਗਾ।
ਕਰਦੇ ਫੋਨ ਤੇ ਹੁਣ ਦੁਬਾਰਾ।
ਉਹਨਾਂ ਤਾਂ ਬਣੀਆਂ ਪਈਆਂ ਹੋਣਗੀਆਂ, ਮੈਂ 3:30 ਵਜੇ ਕਿਹਾ ਸੀ।
ਫੋਨ ਤਾਂ ਕਰਦੇ ਮਾੜਾ ਜਿਹਾ।
3:30 ਵਜੇ ਕਿਹਾ ਸੀਗਾ।
ਮੈਂ
ਹੋਰ ਨਾ ਹੁਣ ਤੁਸੀਂ ਦੁਬਾਰਾ ਗਏ ਸੀ ਉਹਦੇ ਕੋਲ?
ਗਿਆ ਸੀ ਮੈਂ ਲੈ ਕੇ ਉੱਥੇ, ਮੈਨੂੰ ਰਲਦੀ ਲੱਗੀ, ਮੈਂ ਮੁੜਿਆ ਆਇਆ।
ਹਾਂ।
ਉਹਨੇ ਮਿਲਾ ਕੇ ਦਿਖਾਈ ਇਹਦਾ। ਮੈਂ ਕਿਹਾ ਠੀਕ ਆ, ਆਹ ਦੇ ਵਿੱਚ ਹੈਗਾ ਬਸ।
ਆ ਮੈਨੂੰ ਪਤਾ, ਨਿੱਕੀ ਨਿੱਕੀ ਬੂਟੀ ਹੈਗੀ ਹੈਗੀ।
ਉਹਨਾਂ ਕੀ ਹਰਾ ਵਾ, ਉਹਨਾਂ ਸੇਮ ਹੀ ਆ, ਬਰਾਬਰ ਜਿਹੀ ਆ।
ਪਰ ਆਇਆ ਸਾਰੇ ਸੂਟ ਤੇ ਦੇਖੋ ਰੱਖ ਕੇ ਕਿੰਨਾ ਫਰਕ ਲੱਗਦਾ। ਉਹ ਕੈਮਰੇ 'ਚ ਤਾਂ ਨਹੀਂ ਲੱਗਦਾ ਹੈਗਾ, ਹਨਾ?
ਮੈਂ ਕੀ ਕਹੀ ਜਾਂਦਾ?
ਹਾਂ।
ਜਾਂ ਤਾਂ ਇਹ ਜਿਹੀ ਤਾਂ ਉਹਦੇ ਕੋਲ ਬਣੀ ਵੀ ਹੈਗੀ ਸੀ।
ਫਿਰ ਹੁਣ ਮੈਂ ਕਿਹੜਾ ਉਹ ਲੈ ਕੇ ਗਈ ਹਾਂ, ਤਾਂ ਹੀ ਤਾਂ ਕਹਿੰਦੀ ਆ ਵੀ ਸਲਵਾਰਾਂ ਫੜ ਲੈ ਫਿਰ।
ਹੁਣ ਆਹ ਵਿੱਚ ਨਹੀਂ ਨਾ।
ਵੀ ਫਿਰ ਉਹ ਮੈਚ ਕਰਕੇ ਪਤਾ ਲੱਗ ਜੂਗਾ ਨਾ।
ਠੀਕ ਆ।
ਵੀ ਉਹਦੇ ਨਾਲ ਪਤਾ ਕਰ ਲਿਓ ਪਹਿਲਾਂ। ਹਾਂ, ਸੇਬ ਕੱਟ ਦਿੰਨੀ ਹੈਗੀ। ਹੈਂ? ਸੇਬ ਕੱਟ ਲੈਣੇ ਆਗੇ। ਲਾ ਲੈਣੀ। ਫੋਨ ਆਇਆ ਸੀਗਾ, ਆਉਣੇ ਉਹ ਕਹਿੰਦੇ ਬਸ ਤਿਆਰੀ ਤੁਰੀ ਕਰ ਲਈਏ ਰੋਟੀ ਪਾਣੀ ਦੇ ਹਿਸਾਬ ਨਾਲ। ਬਸ ਸਵੇਰੇ ਆਵਾਂਗੇ।
ਅੱਛਾ, ਉਹ ਕਹਿੰਦੇ ਹੁਣ ਆਉਣਗੇ, ਹੈਂ।
ਜਵਾਕ ਤਾਂ ਕਰਦੇ ਸੀ ਹੁਣੇ ਚੱਲਦੇ ਆ, ਹੁਣੇ ਚੱਲਦੇ ਆ।
ਅੱਛਾ, ਹੁਣ ਤਾਂ ਕਿੱਥੇ ਜਾਵਾਂਗੇ?
ਹਾਂ, ਸੂਟ ਰਹਿੰਦਾ ਸੀ ਹਜੇ ਮੇਰਾ।
ਆ ਤੂੰ ਕਹਿੰਦੇ ਸਵੇਰੇ 7 ਵਜੇ ਕਿੱਥੋਂ ਚੱਲੇ ਹੋਗੇ?
ਉਹ ਤਾਂ ਫਿਰ ਕਹਿਣਾ ਪੈਂਦਾ ਹੁਣ ਉਹਨਾਂ ਨੂੰ। ਜੇ ਉਹਨਾਂ ਨੂੰ ਕਹਿੰਦੇ ਵੀ ਭਈ 9 ਵਜੇ ਜਾਣਾ ਤਾਂ ਫਿਰ ਉਹ ਜ਼ਰੂਰ ਕਰਦੇ, ਫਿਰ ਕਹਿੰਦੇ ਸਵੇਰੇ ਲੈ ਜਾਓ। ਸਵੇਰੇ ਉਹਨਾਂ ਨੇ 9 ਵਜੇ ਦੁਕਾਨ ਨਹੀਂ ਖੋਲ੍ਹਣੀ, ਇਹ ਨਹੀਂ ਪਤਾ ਹੁਣ ਨਾ ਹੀ ਖੋਲ੍ਹਣ, ਤਾਂ ਹੀ ਹੁਣ ਕਰਕੇ ਦੇਣਗੇ ਉਹ। ਇੱਕ ਸਾਰੇ ਸੇ ਦਾਗੀ ਜਿਹੇ ਲਿਆਂਦੇ, ਥੋੜੇ ਕੈੜੇ ਜਿਹੇ ਲਿਆਉਣੇ ਸੀ, ਦੇਖ ਕੇ ਪੋਲੇ ਪੋਲੇ ਜਿਹੇ ਨੇ।
ਮਿਲੇ ਨਹੀਂ ਅੱਜ, ਇਹੋ ਜਿਹੇ ਮਿਲੇ ਲਿਆ ਤੇ ਕੋਈ ਨਾ ਹੋਰ ਮੁਕਾਓ, ਹੋਰ ਲਿਆਵਾਂਗੇ।
ਕੱਲ੍ਹ ਨੂੰ ਫਿਰ ਆਪ ਨੂੰ ਹੀ ਜਾਣਾ ਪਊਗਾ ਕਿ ਫੋਨ ਕਰਨਗੇ?
ਕੌਣ?
ਉੱਥੇ।
ਕਿੱਥੇ?
ਪ੍ਰੋਗਰਾਮ ਤੇ ਹੈਂ।
ਪ੍ਰੋਗਰਾਮ ਤੇ? ਸਮਝਿਆ ਨਹੀਂ।
ਪ੍ਰੋਗਰਾਮ ਤੇ ਕੱਲ੍ਹ ਨੂੰ।
ਦੁਸਹਿਰੇ ਤੇ?
ਨਹੀਂ।
ਅੱਛਾ, ਉਹ ਮੈਂ ਕਰ ਲੂੰ ਉਹਨਾਂ ਨੂੰ ਫੋਨ।
ਹੂੰ।
ਕਰ ਲਾਂਗੇ ਫੋਨ ਉਹਨਾਂ ਨੂੰ।
ਲਓ ਜਾ ਕੇ ਖਾ।
ਕਿੰਨੇ ਵਜੇ ਦਾ ਟਾਈਮ ਆ?
ਲਓ। ਹੂੰ, ਖਾ ਲਓ ਉੱਠ ਕੇ।
ਫੜ ਇਹਨੂੰ।
ਲਓ ਜੀ, ਦੇਖੋ ਮੇਰੇ ਬੁਟੀਕ ਤੇ ਕਿਵੇਂ ਖਲਾਰਾ ਪਿਆ ਪਿਆ ਤੇ ਸੂਟ ਆਪਣਾ ਥੋੜਾ ਜਿਹਾ ਰਹਿ ਗਿਆ। ਦੋ ਸੂਟ ਜਿਹੜੇ ਆਪਾਂ ਨਾਲ ਲੈ ਕੇ ਜਾਣੇ ਨੇਗੇ, ਉਹ ਆਪਣੇ ਰੈਡੀ ਨੇਗੇ। ਤੇ ਬਸ ਇਹਦੇ ਸਿਰਫ ਪਾਈਪਿੰਗ ਲਾਉਣ ਵਾਲੀ ਰਹਿ ਗਈ ਤੇ ਦੁਪੱਟਾ ਆਪਾਂ ਦੁਬਾਰਾ ਡਾਈ ਕਰਨਾ ਦੇ ਕੇ ਆਇਆਂਗੇ। ਦੁਪੱਟਾ ਮੇਰਾ ਡਾਇਰ ਨੇ ਗਲਤ ਡਾਈ ਕਰਤਾ ਸੀ, ਉਹ ਆਪਾਂ ਦੁਬਾਰਾ ਡਾਈ ਕਰਨਾ ਦੇ ਕੇ ਆਏ। ਥੋੜਾ ਜਿਹਾ ਫਰਕ ਰਹਿ ਗਿਆ। ਮੈਂ ਵੀ ਥੋੜੀ ਜਿਹੀ ਕਟਿੰਗ ਸਲਵਾਰ ਨਾਲ ਦੀ ਦੇ ਆਂਦੀ, ਕਮੀਜ਼ ਨਾਲ ਦੀ ਨਹੀਂ ਦੇ ਕੇ ਆਂਦੀ, ਉਹਦੇ ਨਾਲ ਫਰਕ ਰਹਿ ਗਿਆ। ਹੁਣ ਆਪਾਂ ਉਹਨਾਂ ਤੇ ਲੈਸਾਂ ਲਾਉਣੀਆਂ ਨੇ ਚੁੰਨੀਆਂ ਤੇ। ਜਦੋਂ ਆ ਗਏ ਅੱਧੇ ਘੰਟੇ ਤੱਕ ਦੇ ਦੇਣਗੇ, ਨਾਲੇ ਬੱਚਿਆਂ ਨੂੰ ਗਏ ਨੇ ਟਿਊਸ਼ਨ ਤੋਂ ਲੈ ਕੇ ਆਉਣ। ਤੇ ਸਬਜ਼ੀ ਦਾ ਕੰਮ ਆਪਣਾ ਨਿਬੜ ਗਿਆ, ਦਾਲ ਪਈ ਆ, ਉਹਦੇ ਨਾਲ ਹੀ ਸਰਜੂ। ਤੇ ਆਪਣੇ ਬਸ ਪ੍ਰੋਗਰਾਮ ਦੀਆਂ ਤਿਆਰੀਆਂ ਨੇਗੀਆਂ। ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਥੇ ਜਾਣਾਗਾ। ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਹੁਣ ਮੈਂ ਆਪਣਾ ਜਿਹੜਾ ਕੰਮ ਰਹਿ ਗਿਆ ਥੋੜਾ ਜਿਹਾ ਕੰਪਲੀਟ ਕਰ ਦਈਏ ਤੇ ਬਲੌਗ the and ਵੀ। ਅੱਜ ਆਪਾਂ ਦਾ ਬਲੌਗ ਕੁਛ ਜ਼ਿਆਦਾ ਨਹੀਂ ਬਣਿਆ। ਤੇ ਮੈਂ ਗੁਰਦੁਆਰਾ ਸਾਹਿਬ ਗਈ ਸੀ, ਉੱਥੋਂ ਦੀ ਕਲਿੱਪ ਲਈ ਆ ਤੇ ਉਹ ਮੈਂ ਤੋਂ ਦੂਜੇ ਲੋਟ ਵੀਡੀਓ ਬਣ ਗਈ। ਉਹ ਜੇ ਮੈਂ ਤੋਂ ਸਹੀ ਹੋਈ ਤਾਂ ਆਪਾਂ ਜ਼ਰੂਰ ਐਡ ਕਰਾਂਗੇ, ਨਹੀਂ ਆਪਾਂ ਨਹੀਂ ਕਰਦੇ। ਤੇ ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।